ਲੁਧਿਆਣਾ ਦੇ ਥਾਣਾ ਕੋਤਵਾਲੀ ਨਜ਼ਦੀਕ ਚੌੜੇ ਬਾਜ਼ਾਰ ਦੇ ਵਿੱਚ ਚੋਰਾਂ ਨੇ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਉੱਪਰਲੀ ਮੰਜ਼ਲ ਤੇ ਬਣੀ ਮੌਂਟੀ ਦੇ ਵਿੱਚ ਦੀਵਾਰ ਤੋੜ ਕੇ ਚੋਰ ਦਾਖਲ ਹੋਏ ਨੇ। ਦੋ ਦੁਕਾਨਾਂ ਦੇ ਵਿੱਚੋਂ ਉਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉਧਰ ਇਸ ਦੇ ਸੀਸੀਟੀਵੀ ਵੀਡੀਓ ਵੀ ਸਾਹਮਣੇ ਆ ਚੁੱਕੀ ਹੈ। Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਹਾਂਜੀ ਛੱਡ ਦੇ। ਹਾਂਜੀ, ਕੀ ਨਾਮ ਹੈ ਜੀ?
ਜਸਪ੍ਰੀਤ ਸਿੰਘ ਕਾਕਾ, ਮਾਛੀਵਾੜਾ।
ਅੱਛਾ ਸਰ, ਕੀ ਹੋਇਆ ਕੀ ਹੈ?
ਮੈਂ ਜਦੋਂ ਸਵੇਰੇ ਅੱਠ ਵਜੇ ਦੁਕਾਨ ਤੇ ਆਇਆ ਵਾਂ ਤੇ ਤਾਲੇ ਤੋਲੇ ਖੋਲੇ ਨੇ ਅਸੀਂ ਤੇ ਸਫਾਈਆਂ ਕਰਦੇ ਪਏ ਸੀ ਮੁੰਡੇ, ਤੇ ਜਦੋਂ ਮੈਂ ਗੱਲੇ ਦੇ ਕੋਲ ਆਇਆ ਵਾਂ ਤੇ ਧੂਫ ਵਗੈਰਾ ਕਰਨ ਲੱਗੇ ਸੀਗੇ, ਤੇ ਉਦੋਂ ਦੇਖਿਆ ਗੱਲਾ ਖੁੱਲ੍ਹਾ ਹੋਇਆ ਤੇ ਵਿੱਚੋਂ ਪੈਸੇ ਕੱਢੇ ਹੋਏ ਸੀਗੇ ਜੀ।
ਅੱਛਾ, ਕਿੰਨੇ ਪੈਸੇ ਲੈ ਗਏ ਨੇ?
ਛੱਤੀ ਹਜ਼ਾਰ ਰੁਪਇਆ ਸੀਗਾ ਜੀ।
ਕਦੋਂ ਦੀ ਗੱਲ ਹੈ ਭਾਜੀ?
ਇਹ ਸਵੇਰੇ ਹੈਗੀ ਅੱਠ ਵਜੇ ਦੀ ਗੱਲ।
ਅੱਠ ਵਜੇ ਦੀ ਗੱਲ। ਕੋਈ
ਤੇ ਜਿਹੜੀ ਚੋਰੀ ਹੋਈ ਹੈ ਰਾਤੀ ਇੱਕ ਵਜੇ ਕਰਕੇ ਗਏ, ਜਿਹੜੀ ਕੈਮਰੇ ਦੇ ਵਿੱਚ ਉਹ ਰਿਕਾਰਡਿੰਗ ਆਈ ਹੋਈ ਹੈ, ਟਾਈਮਿੰਗ ਆਈ ਹੋਈ ਹੈ।
ਅੱਛਾ, ਕੈਮਰੇ 'ਚ ਕੀ ਦਿਖਾਈ ਦੇ ਰਿਹਾ, ਕਿੰਨੇ ਬੰਦੇ ਸੀ?
ਉਹਦੇ ਦੋ ਬੰਦੇ ਸੀਗੇ ਜੀ, ਇੱਕ ਨੇ ਮੂੰਹ ਤੇ ਰੁਮਾਲ ਬੰਨਿਆ ਹੋਇਆ ਸੀਗਾ ਤੇ ਇੱਕ ਨੇ ਕੁਦਰਤੀ ਬੰਨਿਆ ਨਹੀਂ ਹੋਇਆ ਸੀਗਾ, ਤੇ ਉਹਨੂੰ ਪਤਾ ਨਹੀਂ ਲੱਗਿਆ ਕਿ ਥੱਲੇ ਇੱਕ ਹੋਰ ਕੈਮਰਾ ਲੱਗਿਆ ਹੋਇਆ ਵਾ।
ਅੱਛਾ। ਅੱਛਾ।
ਤੇ ਇੱਕ ਅਸੀਂ ਵੈਸੇ ਵੀ ਸਿਕਿਉਰਿਟੀ ਪਰਪਸ ਵਾਸਤੇ ਇੱਕ ਥੱਲੇ ਲਾਇਆ ਹੋਇਆ ਕੈਮਰਾ ਇੱਕ ਪੱਕਾ ਹੀ, ਕਿ ਜਿਹਨੂੰ ਪਤਾ ਨਾ ਲੱਗੇ ਵੀ ਕੈਮਰਾ ਲੱਗਿਆ ਹੋਇਆ ਉੱਥੇ।
ਅੱਛਾ। ਅੱਛਾ, ਮਾਰਕੀਟ 'ਚ ਇਦਾਂ ਹੀ ਆਏ ਦਿਨ ਇੱਦਾਂ ਹੀ ਕੁਛ ਰਹਿੰਦਾ ਜਾਂ ਕਿੱਦਾਂ ਦੇ ਹਾਲਾਤ ਨੇ ਇੱਥੇ ਚੋਰੀ ਦੇ ਮਾਰਕੀਟ 'ਚ?
ਇਹ ਹੋਈ ਆ, ਪਹਿਲੇ ਵੀ ਸਾਡੇ ਹੋਈ ਸੀ ਚੋਰੀ ਅੱਜ ਤੋਂ ਅੱਠ ਸਾਲ ਪਹਿਲੇ, ਉਹ ਵੀ ਕੇਸ ਕਰਾਇਆ ਸੀ ਦਰਜ, ਉਹ ਵੀ ਨਹੀਂ ਫੜੇ ਗਏ ਹਜੇ ਤੱਕ।
ਅੱਛਾ।
ਆਹ ਦੂਜੀ ਵਾਰ ਫੇਰ ਹੋ ਗਈ ਜੀ।
ਪਹਿਲਾਂ ਕਿਤੋਂ ਹੋਈ ਸੀ?
ਇਹ ਹੋ ਗਏ ਅੱਠ ਦਸ ਸਾਲ ਹੋ ਗਏ, ਉਦੋਂ ਵੀ ਕਾਰਵਾਈ ਕੋਈ ਨਹੀਂ ਹੋਈ।
ਅੱਛਾ, ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ?
ਨਾਲੇ ਸੌ ਮੀਟਰ ਦੀ ਦੂਰੀ ਤੇ ਥਾਣਾ ਵਾ।
ਅੱਛਾ, ਪੁਲਿਸ ਵਾਲੇ ਕੀ ਕਹਿੰਦੇ?
ਉਹ ਕਹਿੰਦੇ ਕਰ ਰਹੇ ਕਾਰਵਾਈ, ਅਸੀਂ ਪਰਚਾ ਦੇ ਰਹੇ ਹਾਂ ਅਸੀਂ।
ਅੱਛਾ, ਤੇ ਕੋਈ ਕਹਿੰਦੇ ਨਾਲ ਦੀ ਦੁਕਾਨ ਤੇ ਵੀ ਹੋਈ ਇੱਕ ਇੱਕੋ ਵਾਰ 'ਚ ਦੋ ਦੋ ਚੋਰੀਆਂ?
ਹਾਂ, ਉਹਨਾਂ ਦੀ ਦੁਕਾਨ ਤੇ ਵੀ ਹੋਈ ਹੈ, ਨਾਲ ਦੀ ਦੁਕਾਨ ਤੇ ਵੀ।
ਕੋਈ ਚੋਰ ਉਹੀ ਨੇ?
ਚੋਰ ਹੋਈ ਨੇ, ਸੇਮ ਹੈ ਜੀ, ਸੇਮ। ਜਿਸ ਤਰ੍ਹਾਂ ਉਹਨਾਂ ਨੇ ਸਾਡੀ ਦੁਕਾਨ ਤੋੜੀ ਹੈ, ਉੱਪਰੋਂ ਦੀ ਮੌਂਟੀ ਤੋੜ ਕੇ ਵੜੇ ਨੇ, ਉਦਾਂ ਹੀ ਸੇਮ ਉਹਨਾਂ ਦੀ ਦੁਕਾਨ 'ਚ ਵੜੇ ਨੇ।